ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਬਾਬਾ ਸਿੱਧ ਭੋਹੀ ਜੀ ਦੇ ਸਥਾਨ ਭਿਆਣਾ ਸਾਹਿਬ ਤੋਂ। ਗੁਰੂ ਘਰ ਆਪਾਂ ਅੱਜ ਆਏ ਹਾਂ, ਜੋ ਕਿ ਧਾਲੀਵਾਲ ਗੋਤ ਨਾਲ ਸੰਬੰਧਿਤ ਬਾਬਾ ਜੀ ਦੀ ਪਵਿੱਤਰ ਸਥਾਨ ਨੇ। ਸੋ ਇਤਿਹਾਸ ਬਾਬਾ ਜੀ ਦਾ ਲਿਖਿਆ ਹੋਇਆ, ਸ਼ਹੀਦ ਮੀਹਾਂ ਸਿੰਘ ਜੀ ਧਾਲੀਵਾਲ ਪਿੰਡ ਪਰਵਾਲ ਦੇ ਤਪੇ ਵਾਲੇ ਸਨ, ਖੇੜੀ ਦੇ ਜੰਗ ਵਿੱਚ ਸ਼ਹੀਦ ਹੋਏ ਸਨ। ਜੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਅੰਦਰ ਗੁਰੂ ਘਰ ਦੇ ਵੀ। ਸੋ ਹਰ ਸਾਲ ਬਹੁਤ ਭਾਰੀ ਸਮਾਗਮ ਹੁੰਦਾ ਇਸ ਜਗ੍ਹਾ ਤੇ। ਸੰਗਤਾਂ ਆ ਰਹੀਆਂ, ਅੱਜ ਐਤਵਾਰ ਦਾ ਦਿਨ ਹੈ। ਸੋ ਬੜੇ ਸਮੇਂ ਬਾਅਦ, ਲੰਮੇ ਸਮੇਂ ਬਾਅਦ ਬਾਬਾ ਜੀ ਦੀ ਕਿਰਪਾ ਹੋਈ, ਅੱਜ ਦਰਸ਼ਨ ਦੀਦਾਰੇ ਕਰਨ ਦਾ ਮੌਕਾ ਮਿਲਿਆ। ਸੋ ਆਓ ਅੰਦਰ ਦਰਬਾਰ ਸਾਹਿਬ ਦੇ ਆਪ ਜੀ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ ਆਪਾਂ। ਵਾਹਿਗੁਰੂ ਸਤਨਾਮ ਵਾਹਿਗੁਰੂ ਜ਼ਰੂਰ ਲਿਖੋ ਜੀ ਕਮੈਂਟ ਵਿੱਚ। ਵਾਹਿਗੁਰੂ ਜੀ।
ਸਦਾ ਸਦਾ ਪ੍ਰਭ ਕੇ ਗੁਣ ਗਾਵੋ,
ਸਾਸ ਸਾਸ ਪ੍ਰਭ ਤੁਮੇ ਧਿਆਵੋ।
ਚਰਨ ਕਮਲ ਸਿਉ ਲਾਗੇ ਪ੍ਰੀਤ,
ਭਗਤ ਕਰੋ ਪ੍ਰਭ ਕੀ ਨਿਤ ਨੀਤ।
ਏਕ ਓਟ ਏਕੋ ਆਧਾਰ,
ਨਾਨਕ ਮੰਗੇ ਨਾਮ ਪ੍ਰਭ
ਸੋ ਇੱਧਰ
ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ।
ਮਾਤਾਵਾਂ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾ ਰਹੇ ਨੇ।
ਪਿਆਸੇ ਚੰਦਰ ਕਾਨੇ,
ਉੱਧਰ ਵੀ ਸਾਰੀ ਆਪਾਂ ਜਗ੍ਹਾ ਦਾ ਦਰਸ਼ਨ ਕਰਾਵਾਂਗੇ ਤੁਹਾਨੂੰ। ਹਰ ਸਾਲ ਬਹੁਤ ਵੱਡਾ ਸਮਾਗਮ ਹੁੰਦਾ ਹੈ ਇੱਥੇ ਜਗ੍ਹਾ ਤੇ। ਮੈਂ ਉੱਧਰ ਵੀ ਤੁਹਾਨੂੰ ਦਰਸ਼ਨ ਕਰਵਾਇਆ ਵਾਂ। ਨਿਸ਼ਾਨ ਸਾਹਿਬ, ਖਾਲਸੇ ਦਾ ਨਿਸ਼ਾਨ। ਸੰਗਤਾਂ ਆ ਰਹੀਆਂ ਨੇ, ਐਤਵਾਰ ਦਾ ਦਿਨ ਹੈ ਅੱਜ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨ ਦੀ ਸੇਵਾ ਸ੍ਰੀ ਮਾਨ ਸੰਤ ਦਰਬਾਰਾ ਸਿੰਘ ਜੀ ਜੀ ਦੀ ਧਰਮ ਪਤਨੀ ਮਾਤਾ ਕਰਤਾਰ ਕੌਰ ਜੀ ਨੇ ਕਰਵਾਈ। ਜਿੱਥੇ ਮਸਕੀਨੀਆਂ ਦਾ ਤਪ ਹੁੰਦਾ ਹੈ, ਉੱਥੇ ਹੀ ਕੇਸਰੀ ਝੰਡਾ ਝੁੱਲਦਾ ਹੈ। ਮਾਤਾ ਜੀ ਨੂੰ ਸਿੱਧਾਂ ਵੱਲੋਂ ਹੁਕਮ ਹੋਇਆ ਕਿ ਇਸ ਸਥਾਨ 'ਤੇ ਕੇਸਰੀ ਝੰਡਾ ਝੁਲਾਇਆ ਜਾਵੇ। ਇਸ ਝੰਡੇ ਹੇਠ ਸੱਚੇ ਨਿਆਂ ਹੋਣਗੇ, ਕਲਯੁੱਗ ਜਿੱਤਿਆ ਜਾਵੇਗਾ। ਇਸ ਨਿਸ਼ਾਨ ਸਾਹਿਬ ਦੀ ਸੇਵਾ ਪਿੰਡ ਵੱਡੇ ਰਾਉਕੇ ਨੇ ਕਰਵਾਈ ਸੀ। ਸੋ ਇਹ ਸਥਾਨ ਦੀਆਂ ਅਲੱਗ-ਅਲੱਗ ਜੋ ਇਤਿਹਾਸ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਆਪਾਂ। ਇੱਧਰ ਸੰਤ ਬਾਬਾ ਤੋਤਾ ਰਾਮ ਜੀ ਦੇ ਦੌਧਰ ਵਾਲਿਆਂ ਦੀ ਸਥਾਨ ਬਣੇ ਹੋਏ ਨੇ, ਇੱਥੇ ਵੀ ਸੰਗਤਾਂ ਨਤਮਸਤਕ ਹੁੰਦੀਆਂ ਨੇ। ਵਾਹਿਗੁਰੂ ਸਭ ਦਾ ਭਲਾ ਕਰੇ। ਇੱਧਰ ਸਰੋਵਰ ਸਾਹਿਬ, ਸਰੋਵਰ ਵਿੱਚ ਇਸ਼ਨਾਨ ਕਰਦੇ ਹੋਏ ਬੱਚੇ। ਸੋ ਇੱਧਰ ਲੰਗਰ ਹਾਲ ਦੇ ਵਿੱਚ ਸੰਗਤਾਂ ਪ੍ਰਸ਼ਾਦਾ ਦੁੱਧ ਦੁੱਧ ਲੈ ਕੇ ਆਉਂਦੀ ਸੰਗਤਾਂ ਨੂੰ ਪ੍ਰਸ਼ਾਦਾ ਵੀ ਛਕਾਇਆ ਜਾਂਦਾ ਇੱਧਰ ਸੰਗਤਾਂ ਨੂੰ।
ਇੱਧਰ ਸਾਰੀਆਂ ਜਗ੍ਹਾ ਬਣੀਆਂ ਨੇ।
ਸੋ ਬਹੁਤ ਭਾਰੀ ਸਮਾਗਮ ਹੁੰਦਾ ਹਰ ਸਾਲ, ਇੱਥੇ ਸੰਗਤਾਂ ਆਉਂਦੀਆਂ ਨੇ। ਧਾਲੀਵਾਲ ਗੋਤ ਦੇ ਨਾਲ ਸੰਬੰਧਿਤ ਹੈ ਬਾਬਾ ਸਿੱਧ ਭੋਹੀ ਜੀ ਦਾ ਇਤਿਹਾਸ ਹੈ ਜੋ ਬਾਬਾ ਜੀ ਬਹੁਤ ਕਿਰਪਾ ਕਰਦੇ ਹਨ ਔਰ ਬੜੀ ਸ਼ਰਧਾ ਦੇ ਨਾਲ ਸੰਗਤਾਂ ਆਉਂਦੀਆਂ। ਉੱਧਰ ਮਾਤਾਵਾਂ ਵੀ ਤੁਸੀਂ ਦੇਖਿਆ ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ। ਇੱਧਰ ਅਲੱਗ-ਅਲੱਗ ਜਗ੍ਹਾ, ਹਰ ਜਗ੍ਹਾ ਦੀ ਮਤਲਬ ਧਰਮਾਂ ਦੀ ਮੰਨਤਾ ਵੀ ਮੰਨੀ ਜਾਂਦੀ ਹੈ ਸੰਗਤਾਂ ਵੱਲੋਂ, ਹਰ ਧਰਮ ਦਾ ਸਤਿਕਾਰ ਕੀਤਾ ਜਾਂਦਾ ਹੈ। ਸੋ ਉੱਧਰ ਜਗ੍ਹਾ ਬਣੀ ਹੋਈ ਹੈ, ਉਹ ਵੀ ਦਿਖਾਉਂਦੇ ਹਾਂ ਤੁਹਾਨੂੰ। ਸੋ ਹਰ ਧਰਮ ਦਾ ਸਤਿਕਾਰ ਕੀਤਾ ਜਾਂਦਾ। ਇੱਧਰ ਜਗ੍ਹਾ ਬਣਾਈ ਹੈ ਸ਼ਿਵ ਜੀ ਮਹਾਰਾਜ ਜੀ ਦੀ, ਭੋਲੇ ਸ਼ੰਕਰ ਜੀ ਉਹਨਾਂ ਦੀ ਜਗ੍ਹਾ ਬਣਾਈ ਹੈ ਬਾਬਾ ਜੀ। ਸੋ ਉੱਧਰ ਦੂਰ ਹੈ ਥੋੜ੍ਹਾ ਜਿਹਾ,
ਉਹ ਵੀ ਇੱਧਰ ਘੁੰਮ ਕੇ ਜਾਂਦੇ ਜਾਂਦੇ।
ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਤੱਕ ਵੀ ਜਾਣ ਦੀ। ਸੋ ਇੱਧਰੋਂ ਅਸੀਂ ਹੁਣ ਤੁਹਾਨੂੰ ਮੰਦਿਰ ਦਿਖਾਇਆ ਸ਼ਿਵ ਜੀ ਮਹਾਰਾਜ ਦਾ। ਸੋ ਇੱਧਰ ਮਾਤਾ ਰਾਣੀ ਦੀ ਵੀ ਸ਼ਾਇਦ ਜਗ੍ਹਾ ਬਣੀ ਹੋਈ, ਅਸੀਂ ਦਿਖਾਉਂਦੇ ਹਾਂ ਤੁਹਾਨੂੰ, ਕੋਸ਼ਿਸ਼ ਕਰਦੇ ਜਾ ਰਹੇ ਹਾਂ ਉੱਧਰ। ਬਾਬਾ ਸਿੱਧ ਭੋਈ ਭਿਆਣਾ ਸਾਹਿਬ ਦੇ ਨਾਮ ਦੇ ਨਾਲ ਜਾਣੇ ਜਾਂਦੇ ਨੇ ਜਗ੍ਹਾ। ਸੋ ਮੋਗੇ ਏਰੀਏ 'ਚ ਪੈ ਜਾਂਦੀ ਹੈ ਇਹ। ਉਹ ਆਪਣੇ ਪਿੰਡ ਵਿੱਚ ਚਰਾੜੀ ਵੀ ਸਥਾਨ ਬਣਿਆ ਹੈ, ਉੱਥੇ ਵੀ ਹਰ ਸਾਲ ਸਮਾਗਮ ਹੁੰਦਾ ਹੈ, ਅਖੰਡ ਪਾਠ ਕਰਵਾਏ ਜਾਂਦੇ ਨੇ ਸੰਗਤ ਵੱਲੋਂ, ਨਗਰ ਵੱਲੋਂ ਰਲ ਮਿਲ ਕੇ।
ਸਾਰਾ ਮਾਤਾ ਦੀ ਜਗ੍ਹਾ ਬਣੀ ਹੋਈ ਹੈ, ਸਾਰੀਆਂ ਮਾਤਾ
ਸੋ ਇਹ ਮਾਤਾ ਰਾਣੀ ਦੇ ਸਥਾਨ ਬਣੇ ਹੋਏ ਨੇ ਮਾਂ ਸ਼ੇਰਾਂ ਵਾਲੀ। ਹਰ ਜਗ੍ਹਾ ਦੀ ਮੰਨਤਾ ਕਰੀ ਜਾਂਦੀ ਹੈ, ਸਰਬ ਧਰਮ ਦਾ ਸਤਿਕਾਰ ਕੀਤਾ ਜਾਂਦਾ ਹੈ।
ਉੱਥੇ ਟਾਹਲੀ ਸਾਹਿਬ ਲੱਗੇ ਹੋਏ ਨੇ।
ਜੈ ਕਰਾ ਮਾਤਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਇਹ ਸੀ ਮਾਤਾ ਰਾਣੀ ਜੀ ਦਾ ਸਥਾਨ। ਸੋ ਹੋਰ ਵੀ ਬਸ ਇੰਨੀਆਂ ਕੁ ਸਥਾਨ ਜਗ੍ਹਾ ਹੁਣ ਉੱਥੇ ਉਹ ਵੀ ਦਿਖਾਉਂਦੇ ਜੋ ਇਸ ਜਗ੍ਹਾ 'ਤੇ ਸੰਗਤਾਂ ਆਉਂਦੀਆਂ ਨੇ, ਜੋ ਪੁਰਾਣੀ ਪਰੰਪਰਾ ਚੱਲਦੀ ਹੈ, ਸੰਗਤਾਂ ਵੱਲੋਂ ਉੱਥੇ ਮਿੱਟੀ ਵੀ ਕੱਢੀ ਜਾਂਦੀ ਹੈ, ਮੱਥਾ ਟੇਕਦੀਆਂ ਸੰਗਤਾਂ, ਆਪਦੀਆਂ ਸੁੱਖਾਂ ਸੁੱਖ ਦੀਆਂ ਜੋ ਪੂਰੀਆਂ ਹੁੰਦੀਆਂ।
ਜੋ ਕਿ ਇੱਥੇ ਮਿੱਟੀ ਕੱਢੀ ਜਾਂਦੀ ਹੈ ਇੱਥੇ।
ਬਾਬਾ ਜੀ ਜੋ ਘਰੇ ਪਸ਼ੂਆਂ ਦੀ ਤੰਦਰੁਸਤੀ ਵਾਸਤੇ ਵੀ ਕੀਲੇ ਇੱਥੋਂ ਗੱਡੇ ਜਾਂਦੇ, ਲੈ ਕੇ ਜਾਂਦੇ ਨੇ। ਸੋ ਜਿਵੇਂ ਕਿ ਟਾਹਲੀ ਸਾਹਿਬ ਵੀ ਗੁਰੂ ਘਰ ਕੀਲੇ ਗੱਡੇ ਜਾਂਦੇ ਨੇ ਸੋ ਪਸ਼ੂਆਂ ਦੀ ਘਰ ਵਿੱਚ ਤੰਦਰੁਸਤੀ ਦੇ ਲਈ। ਮਿਹਰ ਕਰਦੇ ਆ ਬਾਬਾ ਜੀ। ਸੋ ਇਹ ਸਥਾਨ ਸੀ ਬਾਬਾ ਸਿੱਧ ਭੋਹੀ ਜੀ ਦਾ, ਬਾਬਾ ਭਿਆਣਾ ਸਾਹਿਬ ਤੋਂ ਤੁਹਾਨੂੰ ਵੀਡੀਓ ਦਿਖਾਈ ਹੈ। ਸੋ ਇਸੇ ਤਰ੍ਹਾਂ ਜਿੱਥੇ ਵੀ ਪਰਮਾਤਮਾ ਕਿਰਪਾ ਕਰਦਾ, ਕੋਈ ਚੰਗੀਆਂ ਜਗ੍ਹਾ ਦਿਖਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ। ਵੀਡੀਓ ਵਿੱਚ ਦੇਖਦੇ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।